ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਹਿ ਮੋਹਨੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਗਾਵਨ ਰਤਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਪਾਈ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਿਸਾਹੁ ਸਾਹਾ ਪਾਤਿ ਸਾਹਿਬ, ਨਾਨਕ ਰਹਿਣ ਰਜਾਈ।
ਲੱਕੀ, ਭਾਜੀ ਨੂੰ ਫੜਾ, ਭਾਜੀ ਨੂੰ ਫੜਾਓ ਚਰਾ। ਅੰਦਰ ਹੋਰ ਸ਼ੋਲਾਂ ਲੋਈਆਂ ਪਈਆਂ ਸੀ ਅੰਦਰ ਸਾਈਡ ਤੇ। ਰੱਸੀ, ਰੱਸੀ। ਸ਼ੋਲਾਂ ਲੋਈਆਂ ਪਈਆਂ ਸੀ ਅੰਦਰ ਸਾਈਡ ਤੇ, ਲਿਆਓ ਸਾਰੀਆਂ। ਸੇਬਾ ਲਿਫਾਫੇ ਦੇ ਅੰਦਰ ਸੀ।
ਪੁਨੀਤ, ਬੈੱਡ ਦੇ ਅੰਦਰ ਉੱਧਰ ਕਾਲੀ ਚੱਪਲ ਪਈ ਹੋਣੀ ਹੈ, ਸਲਿੱਪ ਫਲੈਟ ਜੀ। ਲੈ ਆਏਂਗੀ ਇੱਕ ਮਿੰਟ ਫਟਾਫਟ।
ਲੱਕੀ, ਰੱਸੀ ਇਧਰੋਂ ਕੱਢ ਆਪਣੇ ਪਾਸੋਂ। ਗੋਬੀ ਦਾ ਪਿੱਛੇ ਲਿਆ, ਪਿੱਛੇ ਲੈ ਜਾ, ਪਿੱਛੇ ਲੈ ਜਾ। ਸੰਜੂ, ਇਧਰੋਂ ਖੱਬੇ ਘੁਮਾ ਆਪਣੇ। ਹੁਣ ਸੰਜੂ ਵਾਲੇ ਪਾਸੇ ਚੱਲੋ। ਸੰਜੂ ਨੂੰ ਦਿਓ, ਸੰਜੂ ਨੂੰ। ਉਹ ਫੜ ਲਓ। ਹੁਣ ਸੰਜੂ ਵਾਲੇ ਪਾਸੇ ਦੇ। ਸੰਜੂ ਪਕੜ।
ਧੰਨ ਗੁਰੂ ਨਾਨਕ ਬਖਸ਼ ਲੈ, ਧੰਨ ਗੁਰੂ ਨਾਨਕ ਬਖਸ਼ ਲੈ, ਧੰਨ ਗੁਰੂ ਨਾਨਕ ਬਖਸ਼ ਲੈ, ਧੰਨ ਗੁਰੂ ਨਾਨਕ।
ਅਮਰ ਜੀ ਭਾਈ।
ਰਾਣੇ ਭਾਈ, ਰਾਣੇ ਭਾਈ, ਕਿੱਥੇ ਰਾਣੇ ਭਾਈ? ਥੱਲੇ, ਥੱਲੇ ਰੱਖੋ, ਥੱਲੇ ਰੱਖੋ। ਘਿਓ, ਘਿਓ, ਥੱਲੇ ਕੱਢਿਓ, ਘਿਓ। ਘਿਓ।
ਅੱਗ ਨਾਲ ਲਾਓ।
ਅਮਰਜੀਤ, ਲੱਕੜਾਂ ਦੇ ਪੈਕਟ।
ਅੱਗ ਨਾਲ ਲਾਓ।
ਆ ਭਾਈ ਨੂੰ ਪੈਕਟ ਪਾ ਕੇ ਪਾੜ ਕੇ ਫੜਾ ਦਿਓ।
चलो जी, धक्का मत मारो पीछे से।
ਪਿੱਛੇ ਬੜਾ, ਪਿੱਛੇ ਬੜਾ ਭਾਜੀ।
ਪਿੱਛੇ ਕਰਾਉਣਾ ਪੈਣਾ। ਥੋੜਾ ਥੋੜਾ ਪਿੱਛੇ ਬਣਾ, ਥੋੜਾ ਥੋੜਾ ਪਿੱਛੇ, ਥੋੜਾ ਥੋੜਾ। ਘੇਰਾ ਖੁੱਲ੍ਹਾ ਕਰਾਓ।
ਲੰਬੀ ਵਾਲੀ ਲੱਕੜਾਂ।
ਭਾਜੀ।
ਹਰ ਜੀਉ ਲੇਖੈ।
ਭਾਜੀ, ਇੱਧਰ ਭਾਜੀ, ਭਾਜੀ।
ਅਰਦਾਸ।
ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ।
ਪ੍ਰਧਾਨ ਸਾਹਿਬ, ਮਾੜਾ ਜਿਹਾ ਇੱਕ ਮਿੰਟ।
ਗੁਰ ਰਾਮਦਾਸ।
ਰੱਸੀਆਂ ਲੱਗੀ ਹੈ।
ਗੁਰ ਰਾਮਦਾਸ ਰਾਖੋ।
ਉੱਪਰੋਂ ਕਰਦਾ,
ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ। ਅਬ ਰਾਖੋ ਦਾਸ ਭਾਟ ਕੀ ਲਾਜ, ਐਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖਸ ਮਾਰੇ।
ਬਾਬਾ ਜੀ, ਪਿੱਛੇ ਹੋ ਜਾਓ, ਬੰਦੇ ਕਰੋ। ਕੀ ਕਰਦੇ ਤੁਸੀਂ? ਸਿਰ ਤੇ ਹੱਥ ਰੱਖੋ ਉਹਦੇ। ਹਾਂਜੀ,
ਆਜੋ ਪਿੱਛੇ ਵਾਹਿਗੁਰੂ, ਥੋੜਾ
ਥੋੜਾ ਪਿੱਛੇ ਆ ਜਾਓ ਜੀ। ਭਾਈ ਥੋੜਾ ਇੱਧਰ ਕਰ ਭਾਈ। ਸਤਨਾਮ ਜੀ।
ਸੋਹਿਲਾ ਰਾਗ ਗਉੜੀ ਤੀਸਰੀ ਮਹਲਾ।
ਸਤਨਾਮ ਜੀ।
ਏਕ ਓੰਕਾਰ ਗੁਰ ਪ੍ਰਸਾਦ। ਜਹ ਤੁਧ ਚਿਤ ਆਖੀਏ ਕਰਤੇ ਕਾ ਹੋਏ ਵਿਚਾਰੋ। ਤਿਨ ਕਰ ਗਾਵੋ ਸੋਹਿਲਾ। ਸਿਮਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹਉ ਵਾਰੀ ਜਿਤ।
ਸ੍ਰੀ ਸ਼ਾਂਤੀ ਹੋਵੇ ਜਪਜੀ ਸਾਹਿਬ ਤੇਗ ਬਹਾਦਰ ਸਿੰਘ ਜੀ ਕਰ ਲਵ ਆਦਿ ਧੰਨ ਸਤਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਸਤਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਖਾਲਸਾ ਜੀ।
ਵਾਹਿਗੁਰੂ।
ਧੰਨ ਸੱਚੇ ਪਾਤਸ਼ਾਹ ਜੀ ਦੇ ਇਸ਼ਨਾਨ ਵਿਗਾਨ ਪਿਆਰ ਹੈ ਅਗਨ
ਕਰੋ ਜੀ।
ਮੇਰਾ ਰੱਖਣ ਸੱਚੇ ਪਾਤਸ਼ਾਹ
ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ।
ਆਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬੀਬੀ ਕੌਲਾਂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਰਾਮਦਾਸ ਜੀ। ਬੱਚੀ ਗੁਰਪ੍ਰੀਤ ਕੌਰ ਆਪ ਜੀ ਦੀ ਸਵਾਸਾਂ ਦੀ ਪੂੰਜੀ ਮੁਤਾਬਕ ਮਹਾਰਾਜ ਸਰੀਰ ਰੂਪੀ ਚੋਲਾ ਤਿਆਗਿਆ। ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਨਮਸਕਾਰ ਕਰਨ ਦੇ ਲਈ ਸਰੀਰ ਲਿਆਂਦਾ ਗਿਆ ਜੀ। ਹਾਜ਼ਰੀ ਪ੍ਰਵਾਨ ਕਰਨੀ, ਚਰਨਾਂ 'ਚ ਜਗ੍ਹਾ ਦੇਣੀ, ਗੁਰਮੰਤਰ ਮੂਲ ਮੰਤਰ ਯਾਦ। ਬੋਲ ਜੋ ਦੀ ਖਿਮਾ, ਜੋ ਜੀ ਆਵੇ ਸੋ ਰਾਜੀ ਜਾਵੇ, ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ।
ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਾਤਾ ਕੌਲਾਂ, ਬੀਬੀ ਕੌਲਾਂ ਵਾਲੇ ਭਲਾਈ ਕੇਂਦਰ ਤੋਂ ਉਹਨਾਂ ਦੀ ਬੇਟੀ ਦਾ, ਜਿਹੜੀ ਗੁਰਪ੍ਰੀਤ ਕੌਰ ਨੇ, ਵੱਡੀ ਬੇਟੀ ਹੈ, ਅਚਾਨਕ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੇ ਇੱਥੇ ਅੱਜ ਦੁੱਖ ਪ੍ਰਗਟ ਕਰਨ ਲਈ ਆਏ ਆ ਤੇ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਦੁਖਦਾਈ ਗੱਲ ਹੈ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਸ਼, ਬੀਬੀ ਕੌਲਾਂ ਜੀ ਭਲਾਈ ਕੇਂਦਰ ਅੰਮ੍ਰਿਤਸਰ ਵਾਲੇ, ਜਿਨ੍ਹਾਂ ਦੀ ਵੱਡੀ ਸਪੁੱਤਰੀ ਜੋ ਕਿ ਉਹਨਾਂ ਨੂੰ ਵਿਛੋੜਾ ਦੇ ਚੁੱਕੇ ਹਨ ਕੱਲ੍ਹ ਦੇ। ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਆਪ ਜੀ ਨੂੰ ਉਹਨਾਂ ਦੇ ਜਿਹੜਾ ਸਪੁੱਤਰੀ ਦਾ ਜੋ ਚਿਹਰਾ ਹੈ, ਉਹ ਵੀ ਆਪ ਜੀ ਦੇ ਸਨਮੁਖ ਕਰਾਂਗੇ। ਮਹਾਂਪੁਰਸ਼ਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੇ ਉਹ ਗੱਲ ਕਰ ਸਕਣ। ਇਸ ਟਾਈਮ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਤੋਂ ਜਥੇਦਾਰ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜੋ ਕਿ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਸੋ ਆਪ ਭਲੀ ਭਾਂਤ ਜਾਣਦੇ ਹੋ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਸ਼ ਬਹੁਤ ਹੀ ਚੜ੍ਹਦੀ ਕਲਾ ਤੇ ਗੁਰਸਿੱਖੀ ਜੀਵਨ ਹੈ। ਉਹਨਾਂ ਦੇ ਬੱਚਿਆਂ ਦੇ ਵੀ ਅਗਾੜੀ ਗੁਰਸਿੱਖੀ ਜੀਵਨ ਹਨ। ਬਹੁਤ ਹੀ ਸ਼ਰਧਾ ਨਾਲ ਇਹ ਭੈਣ ਜੀ ਕੀਰਤਨ ਅਤੇ ਚੁਪਹਿਰੇ ਸਾਹਿਬ ਜੋ ਜਾ ਕੇ ਸਰਵਣ ਕਰਦੇ ਸਨ, ਉਹਨਾਂ ਦਾ ਅੱਜ ਜੋ ਦੇਹਾਂਤ ਹੋ ਚੁੱਕਾ ਹੈ। ਅੱਜ ਸੰਸਕਾਰ ਹੈ 12 ਵਜੇ ਉਹਨਾਂ ਦਾ। ਉਹਨਾਂ ਦੇ ਸੰਸਕਾਰ ਦੇ ਮੁੱਖ ਰੱਖਦੇ ਹੋਏ ਆਪਣੇ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਕਲਮ ਹੁਕਮ ਹੱਥ, ਕਹੋ ਕੌਣ ਮੇਟ ਸਕੈ। ਈਸ ਬ੍ਰਹਮ ਗਿਆਨ ਧਿਆਨ ਧਰਤ ਹੀਏ ਚਾਹੇ ਜੀ ਦੇ ਮਹਾਂਵਾਕਾਂ ਅਨੁਸਾਰ ਅੱਜ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਸੁਪੁੱਤਰੀ ਬੀਬਾ ਗੁਰਪ੍ਰੀਤ ਕੌਰ ਸਤਿਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਅਕਾਲ ਚਲਾਣਾ ਕਰ ਗਏ ਹਨ, ਜਿਨ੍ਹਾਂ ਦੇ ਆਖਰੀ ਦਰਸ਼ਨਾਂ ਕਾਫੀ ਸੰਗਤ ਇੱਥੇ ਪਹੁੰਚੀ ਹੈ। ਅਸੀਂ ਵੀ ਪਹੁੰਚੇ ਹਾਂ। ਸਤਿਗੁਰੂ ਸਾਹਿਬ ਜੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਸਮੁੱਚੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਚੀਰੇ ਲਿਖਿਆ ਤੇਹਾ ਹੁਕਮ ਸਮਾਹੇ, ਘੱਲਿਆ ਵਹਿ ਨਾਨਕਾ ਸੱਚੇ ਲਿਖੀ ਜਾਹੇ। ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲਿਆਂ ਦੀ ਬੱਚੀ ਬੀਬਾ ਗੁਰਪ੍ਰੀਤ ਕੌਰ, ਜੋ ਕੱਲ੍ਹ ਸਵਾਸਾਂ ਦੀ ਪੂੰਜੀ ਨੂੰ ਤੋੜਦੇ ਹੋਏ ਅਕਾਲ ਚਲਾਣਾ ਕਰ ਗਏ ਹਨ, ਇਸ ਫਾਨੀ ਸੰਸਾਰ ਤੋਂ ਕੂਚ ਕਰ ਗਏ ਨੇ। ਬੱਚੀ ਦੇ ਨਿਮਿਤ ਬੱਚੀ ਦੀ ਦੇਹ ਕੋਲ ਘਰ ਦੇ ਵਿੱਚ ਬਾਣੀ ਕੀਰਤਨ ਹੋ ਰਿਹਾ ਹੈ, ਗੁਰੂ ਕੀ ਬਾਣੀ ਦਾ ਜਾਪ ਹੋ ਰਿਹਾ ਹੈ। ਬਹੁਤ ਸੰਗਤਾਂ, ਸੰਤ ਮਹਾਂਪੁਰਸ਼ ਭਾਈ ਸਾਹਿਬ ਜੀ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚ ਰਹੇ ਨੇ। ਦਾਸ ਵੀ ਪਹੁੰਚੇ ਹੋਏ ਨੇ ਔਰ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਸਤਿਗੁਰੂ ਜੀ ਇਹ ਵਿਛੜੀ ਹੋਈ ਆਤਮਾ ਨੂੰ ਸਦੀਵ ਆਪਣੇ ਚਰਨਾਂ 'ਚ ਥਾਂ ਦੇਣ, ਆਪਣੇ ਚਰਨਾਂ ਵਿੱਚ ਭੇਟਾ ਬਖਸ਼ਿਸ਼ ਕਰਨ। ਭਾਈ ਸਾਹਿਬ ਜੀ ਸਮੁੱਚਾ ਪਰਿਵਾਰ ਔਰ ਸਮੁੱਚੀ ਸੰਗਤ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਭਾਈ ਸਾਹਿਬ ਜੀ ਇਸ ਸਦਮੇ ਨੂੰ ਬਰਦਾਸ਼ਤ ਕਰ ਲੈਣ, ਐਸੀ ਸਮਰੱਥਾ ਸਤਿਗੁਰੂ ਜੀ ਉਹਨਾਂ ਨੂੰ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਹਰਵਿੰਦਰਪਾਲ ਸਿੰਘ ਲਿਟਲ ਬੀਬੀ ਕੋਲਾਂ ਜੀ ਤੋਂ। ਸਾਡੇ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹਨਾਂ ਦੀ ਵੱਡੀ ਬੇਟੀ ਗੁਰਪ੍ਰੀਤ ਕੌਰ, ਜੋ ਕੱਲ੍ਹ ਸਤਿਗੁਰਾਂ ਜੀ ਦੇ ਹੁਕਮ ਅਨੁਸਾਰ ਆਪਣਾ ਸਰੀਰਕ ਜਾਮਾ ਚੋਲਾ ਤਿਆਗ ਗਏ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ, ਹੁਣੇ ਇਸ਼ਨਾਨ ਹੋ ਰਿਹਾ। 12 ਵਜੇ ਉਹਨਾਂ ਨੂੰ ਸ਼ਹੀਦਾਂ ਸਾਹਿਬ ਦੇ ਕੋਲ ਜਿਹੜਾ ਸ਼ਮਸ਼ਾਨ ਘਾਟ ਹੈ ਉੱਥੇ ਲੈ ਕੇ ਜਾਣਾ ਹੈ। ਉੱਥੇ ਉਹਨਾਂ ਦੇ ਸਰੀਰ ਨੂੰ ਅਗਨ ਭੇਟ ਕੀਤਾ ਜਾਏਗਾ।
ਭੋਗ ਦੀ ਰਸਮ ਕਿੱਥੇ ਕੀਤੀ ਜਾਊਗੀ?
5 ਜੁਲਾਈ, 5 ਮਾਰਚ, 5 ਮਾਰਚ, 5 ਮਾਰਚ,
5 ਜੁਲਾਈ ਨੂੰ, 5 ਮਾਰਚ ਮੰਗਲਵਾਰ ਵਾਲੇ ਦਿਨ ਭੋਗ ਜਿਹੜਾ ਉਹਨਾਂ ਦੇ ਨਿਮਿਤ ਜਿਹੜੇ ਨੇ ਉਹ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਹੋਣਗੇ 12 ਤੋਂ 2 ਵਿਖੇ।
12 ਤੋਂ 2।
ਸਾਰੀ ਸੰਗਤ ਨੂੰ ਬੇਨਤੀ ਹੈ, ਅਸੀਸ ਦੇਣਾ ਬੱਚੀ ਦੇ ਨਿਮਿਤ ਜਿੰਨਾ ਜਾਪ ਹੋ ਸਕੇ ਕੀਤਾ ਜਾਵੇ। ਤੇ 5 ਮਾਰਚ ਦਿਨ ਮੰਗਲਵਾਰ 12 ਤੋਂ 2 ਸਾਰੀਆਂ ਸੰਗਤਾਂ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਸ਼ਮੂਲੀਅਤ ਕਰਨਾ ਜੀ।
ਸਾਰੀਆਂ ਸੰਗਤਾਂ ਨੂੰ ਬੜੇ ਪਿਆਰ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਬਹੁਤ ਜੋ ਭਰੇ ਹੋਏ ਮਨ ਦੇ ਨਾਲ ਸਾਰੀ ਸੰਗਤ ਨੂੰ ਇਹ ਸੁਨੇਹਾ ਦਿੱਤਾ ਜਾ ਰਿਹਾ ਕਿ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਗੁਰਇਕਬਾਲ ਸਿੰਘ ਜੀ, ਮਹਾਂਪੁਰਸ਼ਾਂ ਦੀ ਵੱਡੀ ਬੇਟੀ ਬੱਚੀ ਗੁਰਪ੍ਰੀਤ ਕੌਰ, ਜਿੰਨੀ ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਸਵਾਸਾਂ ਦੀ ਪੂੰਜੀ ਦਿੱਤੀ ਸੀ, ਉਸ ਮੁਤਾਬਕ ਇਸ ਲੋਕ ਤੋਂ ਪਰਲੋਕ ਵੱਲ ਚਾਲੇ ਪਾ ਗਈ ਹੈ ਭੈਣ ਸਾਡੀ। ਸਾਰੀ ਸੰਗਤ ਅਰਦਾਸ ਕਰਿਓ, ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਉਸ ਬੱਚੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਮਿਹਰਾਂ ਕਰਨ ਔਰ ਉਹਦੀ ਯਾਦ ਦੇ ਵਿੱਚ ਜਿੰਨਾ ਵੀ ਸਾਰੇ ਜਪ ਤਪ ਕਰ ਸਕਦੇ ਹੋ, ਸਹਿਜ ਪਾਠ, ਬਾਣੀ ਦੇ ਪ੍ਰਵਾਹ ਜਿਹੜੇ ਜਿਹੜੇ ਵੀ ਇਸ ਵੇਲੇ ਤੁਸੀਂ ਸੁਣ ਰਹੇ ਹੋ, ਵੱਧ ਤੋਂ ਵੱਧ ਆਪ ਜੀਆਂ ਨੇ ਬਾਣੀ ਦੀ ਹਾਜ਼ਰੀ ਲਾਉਣੀ ਔਰ 5 ਮਾਰਚ ਨੂੰ ਦੁਪਹਿਰੇ 12 ਤੋਂ 2 ਵਜੇ ਤੱਕ ਬੀਬੀ ਕੌਲਾਂ ਜੀ ਭਲਾਈ ਕੇਂਦਰ, ਤਰਨਤਾਰਨ ਰੋਡ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਅੰਤਮ ਅਰਦਾਸ ਹੋਏਗੀ, ਉਹ ਉਸ ਅਸਥਾਨ ਦੇ ਉੱਤੇ ਜੋ ਵੀ ਆਪ ਜੀ ਜਪ ਤਪ ਕਰੋਗੇ, ਸਿਮਰਨ ਕਰੋਗੇ, ਉਸ ਬੱਚੀ ਦੇ ਨਿਮਿਤ ਉਹ ਸਾਰਿਆਂ ਦੀ ਹਾਜ਼ਰੀ ਲਾਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ।